ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ life farming channel ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ 'ਚ ਗੱਲ ਕਰਾਂਗੇ ਇੱਕ ਹੋਰ ਕਣਕ ਬਾਰੇ, ਜੋ ਕਿ ਕਿਸਾਨ ਭਰਾ ਨੇ ਸਾਡੇ ਪਿੰਡ ਦੇ ਵਿੱਚ ਬੀਜੀ ਹੈ। ਇਹ ਕਣਕ ਵਾਹ ਕੇ ਬੀਜੀ ਸੀ, ਜਿੱਦਾਂ ਸਾਡੇ ਪੁਰਾਣੇ ਬਜ਼ੁਰਗ ਬੀਜਦੇ ਸੀ, ਪੁਰਾਣੇ ਮਤਲਬ ਸਿਆਣੇ ਬੰਦੇ ਬੀਜਦੇ ਸੀ। ਜਿਵੇਂ ਕਿ ਪਹਿਲਾਂ ਪੈਲੀ ਨੂੰ ਦੋ ਤਿੰਨ ਵਾਰੀ ਹੱਲਾਂ ਨਾਲ ਵਾਹ ਕੇ ਅਤੇ ਫਿਰ ਸੁਹਾਗਾ ਫੇਰ ਕੇ ਅਤੇ ਫਿਰ ਉਹ 'ਤੇ ਹੱਲਾਂ ਨਾਲ ਖੁੱਲ੍ਹੀ ਛੱਡ ਦਿੰਦੇ ਸੀ ਅਤੇ ਫਿਰ ਜਦੋਂ ਬੀਜਣੀ ਹੁੰਦੀ ਸੀ, ਫਿਰ ਉਦੋਂ ਸੁਹਾਗਾ ਫੇਰ ਕੇ ਤਾਂ ਪੈਲੀ ਬੀਜਦੇ ਸੀ, ਤਾਂ ਇਹ ਬੀਜਦੇ ਸੀ, ਉੱਦਾਂ ਇਹ ਕਣਕ ਬੀਜੀ ਹੈ। ਤਾਂ ਉੱਤੇ ਸੁਹਾਗਾ ਫੇਰ ਕੇ ਅਤੇ ਜਿਹੜੀ ਡਰਿੱਲ ਹੁੰਦੀ, ਜ਼ੀਰੋ ਡਰਿੱਲ, ਉਹਦੇ ਨਾਲ ਬੀਜੀ ਸੀ। ਅਤੇ ਹੁਣ ਤੁਸੀਂ ਅੱਜ ਕਣਕ ਲਗਭਗ 40-42 ਦਿਨ ਦੀ ਹੋ ਚੁੱਕੀ ਹੈ ਅਤੇ ਤੁਸੀਂ ਇਹਦੀ ਗਰੋਥ ਵੇਖ ਸਕਦੇ ਹੋ ਅਤੇ ਕਿੰਨੀ ਕੁ ਹੋ ਗਈ ਹੈ। ਅਤੇ ਇਹਨੂੰ ਇੱਕ ਪਾਣੀ ਲੱਗਾ ਵਾ, ਇਹਨੂੰ 24-25 ਦਿਨ ਤੋਂ ਪਹਿਲਾਂ ਪਾਣੀ ਲਾਇਆ ਸੀ ਅਤੇ ਫਿਰ ਯੂਰੀਆ ਪਾ ਕੇ ਅਤੇ ਅੱਜ ਇਹਨੂੰ 40 ਦਿਨਾਂ ਬਾਅਦ ਫਿਰ ਦੂਜੀ ਖਾਦ ਪਾਈ ਹੈ। ਅਤੇ ਤੁਸੀਂ ਇਹਦੀ ਗਰੋਥ ਵੇਖ ਸਕਦੇ ਹੋ ਕਿ ਅੱਜ ਕਿੰਨੀ ਕੁ ਹੋ ਗਈ ਹੈ ਅਤੇ ਦੂਜੀ ਖਾਦ ਅਜੇ ਹੁਣ ਪਾਈ ਹੈ, ਤਾਂ ਇਹਦੀ ਗਰੋਥ ਫਿਰ ਕਿੰਨੇ ਕੁ ਤੱਕ ਹੋ ਜਾਏਗੀ। ਤਾਂ ਇਹ ਤੋਂ ਬਾਅਦ ਫਿਰ ਕਿਸਾਨ ਭਰਾ ਦੇ ਕਹਿਣ ਦੇ ਮੁਤਾਬਕ ਕਿ ਇਹਨੂੰ ਜੇ ਲੋੜ ਪੈਣ ਦੇ ਮੁਤਾਬਕ ਇਹਨੂੰ ਫਿਰ ਖਾਦ ਦੇਵਾਂਗੇ ਕਿ ਮਤਲਬ ਅੱਧੀ ਕੁ ਬੋਰੀ, ਕਿ ਕਿੰਨੀ ਕੁ ਖੜਦੀ ਹੈ ਅਤੇ ਮਤਲਬ ਕਿੰਨੀ ਕੁ ਇਹ ਤਾਂ ਹੁੰਦੀ ਹੈ। ਅਤੇ ਹੋਰ ਇਹ 'ਚ ਨਦੀਨਾਂ ਦੀ ਗੱਲ ਕਰੀਏ ਤਾਂ ਇਹਦੇ ਜਦੋਂ ਇਹ ਬੀਜੀ ਸੀ, ਉਦੋਂ ਹੀ ਅਗਲੇ ਦਿਨ ਇਹਦੇ ਉੱਤੇ ਸਪਰੇਅ ਕਰ ਦਿੱਤੀ ਸੀ, ਜਿਹੜੀ ਕਿ ਇਸ ਵਾਰ ਚੱਲੀਆਂ ਸੀ, ਅਤੇ ਮੋਮਜੀ ਨਾਮ ਦੀ ਸਪਰੇਅ ਸੀ ਨਦੀਨ ਨਾਸ਼ਕ, ਉਹ ਕਰਤੀ ਸੀ ਅਤੇ ਬਾਅਦ ਦੇ ਵਿੱਚ ਫਿਰ ਨਦੀਨ ਦਾ ਨਹੀਂ ਹੋਇਆ। ਅਤੇ ਇਸ ਵਾਰ ਇੱਕ ਮਤਲਬ ਕਮੀ ਆਈ ਇਹਦੇ 'ਚ, ਆਈ ਸੀ ਖਾਮੀ ਕਿ ਇਸ ਵਾਰ ਝੋਨਾ ਬਹੁਤ ਪੈਲੀ ਵਿੱਚ ਉੱਗਾ ਸੀ ਅਤੇ ਪਰ ਉਹ ਵੀ ਹੁਣ ਤੁਸੀਂ ਵੇਖ ਸਕਦੇ ਹੋ ਕਿ ਡੈੱਡ ਹੋ ਗਿਆ ਵਾ। ਆਹ ਤੁਸੀਂ ਵੇਖ ਸਕਦੇ ਕਿ ਝੋਨਾ ਸੀ ਅਤੇ ਇਹ ਵੀ ਹੁਣ ਖਤਮ ਹੋ ਗਿਆ, ਡੈੱਡ ਹੋ ਗਿਆ ਵਾ। ਹੋਰ ਇਹ 'ਚ ਕੋਈ ਅਜੇ ਤੱਕ ਆਇਆ ਨਹੀਂ। ਅਤੇ ਪਹਿਲਾ ਪਾਣੀ ਇਹਨੂੰ ਇੱਕ ਲਾਇਆ ਵਾ 24-25 ਦਿਨਾਂ ਬਾਅਦ, ਅਤੇ ਹੁਣ ਪਾਣੀ ਅਜੇ ਵੀ ਪੈਲੀ ਮਤਲਬ ਪਾਣੀ ਨਹੀਂ ਮੰਗਣ ਡਈ, ਕਣਕ ਵੀ ਅਤੇ ਮਿੱਟੀ ਵੀ ਥੱਲੇ ਅਜੇ ਵੱਤਰ 'ਚ ਹੀ ਹੈ। ਤਾਂ ਅੱਜ ਤੋਂ ਚੌਂ ਪੰਜਾਂ ਦਿਨਾਂ ਬਾਅਦ ਜੇ ਦਿਨ ਇੱਦਾਂ ਹੀ ਲੱਗਦੇ ਰਹੇ ਤਾਂ ਫਿਰ ਇਹਨੂੰ ਦੂਜਾ ਪਾਣੀ ਲਾਵਾਂਗੇ। ਤਾਂ ਤੁਸੀਂ ਕਣਕ ਵੇਖ ਸਕਦੇ ਕਿ 40-42 ਦਿਨ ਦੀ ਗਰੋਥ ਕਿੰਨੀ ਕੁ ਹੋਈ ਹੈ। ਹੁਣ ਮੈਂ ਜਿਵੇਂ ਪਹਿਲਾਂ ਹੀ ਦੱਸ ਸਕਾਂ ਕਿ ਇਹਨੂੰ ਅੱਜ ਦੂਜੀ ਯੂਰੀਆ ਪਾਈ ਏ ਅਤੇ ਇੱਕ ਪਹਿਲੀ ਪਾਈ ਸੀ ਪਹਿਲੇ ਪਾਣੀ ਤੋਂ ਬਾਅਦ, ਅਤੇ ਅੱਜ ਹੁਣ ਦੂਜੀ ਯੂਰੀਆ ਪਾਈ ਏ ਅਤੇ 40 ਕਿਲੋ ਬੀਜ ਦੇ ਨਾਲ ਇਹ ਡਰਿੱਲ ਕੀਤੀ ਸੀ, ਮਤਲਬ ਜਦੋਂ ਬੀਜ ਕੇਰਿਆ ਸੀ, ਅਤੇ 60 ਤੋਂ 65 ਕਿਲੋ DAP ਪਰ ਏਕੜ ਦੇ ਹਿਸਾਬ ਦੇ ਨਾਲ ਇਹ ਡਰਿੱਲ ਕੀਤੀ ਸੀ। ਤਾਂ ਤੁਸੀਂ ਕਣਕ ਦੀ ਗਰੋਥ ਵੇਖ ਸਕਦੇ ਹੋ ਕਿ ਸਿਆੜ ਪੂਰੇ ਫੁੱਲ ਹੋ ਚੁੱਕੇ ਨੇ ਅਤੇ ਕਿੰਨੀ ਕੁ ਹੋਈ ਏ। ਤਾਂ ਇਹਦੀ ਫਿਰ ਵੀਡੀਓ ਸਾਂਝੀ ਕਰਾਂਗੇ ਜਦੋਂ ਦੂਜਾ ਪਾਣੀ ਲਾਵਾਂਗੇ। ਤਾਂ ਸੋ ਧੰਨਵਾਦ ਤੁਹਾਡਾ ਵੀਡੀਓ ਵੇਖਣ ਦੇ ਲਈ।